Politician leaders.
ਦੇ ਇਸ ਵਿਸ਼ੇਸ਼ ਸਨਮਾਨ ਸਮਾਰੋਹ ਦੇ ਵਿੱਚ ਹਾਜ਼ਰੀ ਬਹੁਤ ਹੀ ਸਤਿਕਾਰਯੋਗ ਸ੍ਰੀ ਤਰਸੇਮ ਲਾਲ ਜੀ ਖੇਪੜ, ਉਹਨਾਂ ਦੇ ਨਾਲ ਡਾਕਟਰ ਹਰਮਨ ਸਿੰਘ ਜੀ, ਮੈਡਮ ਰਵਿੰਦਰ ਕੌਰ ਜੀ ਔਰ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਚੇਅਰਮੈਨ ਜਲਾਲਪੁਰ ਸਾਹਿਬ ਸਰਦਾਰ ਹਰਦੇਵ ਸਿੰਘ ਜੀ ਕਾਮਾ, ਐਡਵੋਕੇਟ ਮਦਨ ਗੋਪਾਲ ਜੀ, ਇਸ ਸੁਸਾਇਟੀ ਦੇ ਮੁੱਖ ਸੇਵਾਦਾਰ ਸਰਦਾਰ ਸਰਜੀਤ ਸਿੰਘ ਜੀ, ਉਹਨਾਂ ਦੇ ਸਾਰੇ ਸਾਥੀ ਮੈਂਬਰ ਸਾਹਿਬਾਨ ਤੇ ਵੱਡੀ ਗਿਣਤੀ ਵਿੱਚ ਹਾਜ਼ਰੀ ਪਿਆਰੇ ਬੱਚਿਓ ਤੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰੇ ਬੱਚਿਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਵਿੱਦਿਆ ਦੇ ਵੱਖ-ਵੱਖ ਪੜਾਵਾਂ ਦੇ ਉੱਤੇ ਵਧੀਆ ਨੰਬਰ ਲੈ ਕੇ ਸਾਡੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਇਸ ਗੱਲ ਦੀ ਮੈਂ ਵਧਾਈ ਜਿੱਥੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰਵਿੰਦਰ ਕੌਰ ਜੀ ਔਰ ਸਮੁੱਚੇ ਟੀਚਰ ਸਾਹਿਬਾਨ ਨੂੰ ਦਿੰਦਾ, ਤੇ ਉੱਥੇ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦਾ ਗੁਰੂ ਨਾਨਕ ਸੇਵਾ ਮਿਸ਼ਨ ਸੇਵਾ ਸੁਸਾਇਟੀ, ਜਿਨ੍ਹਾਂ ਨੇ ਇਹੋ ਜਿਹਾ ਜਿਹੜਾ ਸਮਾਗਮ ਆਯੋਜਨ ਕੀਤਾ ਜਿਹਦੇ ਵਿੱਚ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਣਾ ਹੈ, ਕਿਉਂਕਿ ਜਿਹੜੇ ਬੱਚੇ ਨੇ ਉਹ ਸਾਡੇ ਸਮਾਜ ਦਾ, ਸਾਡੇ ਕੌਮ ਦਾ, ਸਾਡੇ ਇਸ ਖਿੱਤੇ ਦਾ ਭਵਿੱਖ ਨੇ। ਔਰ ਹਰ ਇੱਕ ਮਾਂ-ਬਾਪ ਨੂੰ ਜਿੱਥੇ ਵੱਡੀਆਂ ਆਸਾਂ ਹੁੰਦੀਆਂ ਨੇ ਕਿ ਮੇਰਾ ਬੱਚਾ ਜਿਹੜਾ ਹੈ, ਜਿਹਨੂੰ ਮੈਂ ਚਾਹੇ ਮੁਸ਼ਕਲ ਨਾਲ ਪੜ੍ਹਾਵਾਂ, ਚਾਹੇ ਮੇਰੇ ਕੋਲ ਸਾਧਨ ਹੈ ਤਾਂ ਪੜ੍ਹਾਵਾਂ, ਪਰ ਜ਼ਿੰਦਗੀ ਵਿੱਚ ਉਹ ਇਹੋ ਜਿਹਾ ਮੁਕਾਮ ਹਾਸਲ ਕਰੇ ਜਿਹਦੇ ਨਾਲ ਸਾਡਾ ਸਿਰ ਉੱਚਾ ਹੋਵੇ, ਸਾਡੇ ਸਮਾਜ ਦਾ ਨਾਮ ਰੋਸ਼ਨ ਹੋਵੇ। ਤੇ ਇਹ ਖੁਆਇਸ਼ਾਂ ਲੈ ਕੇ ਜਿਹੜਾ ਮਾਂ-ਬਾਪ ਹੈ ਆਪਣੇ ਬੱਚਿਆਂ ਨੂੰ ਉੱਚ ਵਿੱਦਿਆ ਜਿਹੜੀ ਹੈ ਉਹ ਪੜ੍ਹਾਉਂਦਾ ਹੈ। ਪਰਮਾਤਮਾ ਨੇ ਮਨੁੱਖ ਨੂੰ ਦੋ ਅੱਖਾਂ ਦਿੱਤੀਆਂ ਨੇ, ਲੇਕਿਨ ਮਹਾਂਪੁਰਖਾਂ ਨੇ, ਵੱਡੇ ਵਡੇਰਿਆਂ ਨੇ ਤੀਜੀ ਅੱਖ ਦੀ ਗੱਲ ਕੀਤੀ ਹੈ, ਤੇ ਉਹ ਤੀਸਰੀ ਅੱਖ ਜਿਹੜੀ ਹੈ ਉਹ ਵਿੱਦਿਆ ਨੂੰ ਮੰਨਿਆ ਗਿਆ ਹੈ। ਗੁਰਬਾਣੀ ਦਾ ਸ਼ਲੋਕ ਨਾਲ ਆਪਾਂ ਪੜ੍ਹ ਰਹੇ ਸੀ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜੇ ਮਨੁੱਖ ਵਿੱਦਿਆ ਹਾਸਲ ਕਰਕੇ ਉਹਦੀ ਸਹੀ ਸੁਚੱਜੀ ਵਰਤੋਂ ਕਰਦਾ ਹੈ, ਤੇ ਫਿਰ ਉਹ ਪਰਉਪਕਾਰੀ ਕਹਾਉਂਦਾ ਹੈ। ਨਹੀਂ ਤੇ ਅਜੋਕੇ ਸਮਾਜ ਵਿੱਚ ਜਦ ਦੇਖਦੇ ਹਾਂ ਕਿ ਪਦਾਰਥਵਾਦੀ ਯੁੱਗ ਹੈ, ਤੇ ਜੇ ਬੰਦੇ ਦੀ ਦੌੜ ਸਿਰਫ ਤੇ ਸਿਰਫ ਪੈਸਾ ਕਮਾਉਣ ਤੱਕ ਸੀਮਤ ਹੋ ਜਾਂਦੀ ਹੈ, ਤੇ ਫਿਰ ਜਿਹੜਾ ਮਨੁੱਖ ਹੈ, ਚਾਹੇ ਜਿੰਨੀ ਮਰਜ਼ੀ ਵੱਡੀ ਪੋਸਟ ਤੇ ਪਹੁੰਚ ਜਾਵੇ, ਉਹ ਮਨੁੱਖੀ ਕਦਰਾਂ ਕੀਮਤਾਂ ਨੂੰ ਭੁੱਲ ਜਾਂਦਾ ਹੈ। ਤੇ ਕਈ ਵਾਰ ਵੱਡੀ ਵੱਡੀ ਵਿੱਦਿਆ ਹਾਸਲ ਕੀਤੀ ਹੋਈ ਮਨੁੱਖ ਵੱਡੇ ਵੱਡੇ ਅਹੁਦਿਆਂ ਤੇ ਬੈਠਾ ਹੋਇਆ ਸਮਾਜ ਨੂੰ ਸ਼ਰਮਸਾਰ ਕਰ ਦਿੰਦਾ ਹੈ। ਸੋ ਜਿੱਥੇ ਅਸੀਂ ਵਿੱਦਿਆ ਹਾਸਲ ਕਰਨੀ ਹੈ, ਸਾਡੇ ਅੰਦਰ ਧਰਮ ਦੇ ਜਿਹੜੇ ਸ਼ੁਭ ਗੁਣ ਨੇ, ਉਹ ਵੀ ਹੋਣੇ ਜ਼ਰੂਰੀ ਹੈ। ਜੇ ਸਾਡੇ ਅੰਦਰ ਧਰਮ ਦੇ ਸ਼ੁਭ ਗੁਣ ਨੇ, ਤਾਂ ਤਾਂ ਹੀ ਅਸੀਂ ਪਰਉਪਕਾਰੀ ਬਣ ਸਕਦੇ ਹਾਂ। ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਸਾਹਿਬ ਧਰਮ ਦੀ ਪਰਿਭਾਸ਼ਾ ਦਿੰਦੇ ਨੇ, ਸਰਬ ਧਰਮ ਕੋ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਸ੍ਰੇਸ਼ਟ ਧਰਮ ਕੀ ਹੈ, ਉਹਦੀ ਪਰਿਭਾਸ਼ਾ ਕੀ ਹੈ? ਪ੍ਰਮਾਤਮਾ ਦੀ ਬੰਦਗੀ ਕਰਨੀ, ਉਹਦੀ ਆਰਾਧਨਾ ਕਰਨੀ ਤੇ ਨਿਰਮਲ ਕਰਮ ਕਰਨੇ, ਇਹ ਧਰਮ ਦੀ ਪਰਿਭਾਸ਼ਾ ਹੈ। ਤੇ ਜਿਸ ਮਨੁੱਖ ਅੰਦਰ ਇਹ ਗੁਣ ਹੈ, ਉਹੀ ਜਿਹੜਾ ਹੈ ਇੱਕ ਚੰਗਾ ਧਾਰਮਿਕ ਮਨੁੱਖ ਕਹਾ ਸਕਦਾ ਹੈ, ਬਣ ਸਕਦਾ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ ਹੈ, ਕਿਸੇ ਨੇ ਵਿੱਦਿਆ ਦੇ ਖੇਤਰ ਵਿੱਚ ਜਾਣਾ ਹੈ, ਕਿਸੇ ਨੇ ਵਪਾਰੀ ਬਣਨਾ ਹੈ, ਵੱਖਰੇ ਵੱਖਰੇ ਖੇਤਰਾਂ ਵਿੱਚ ਜਾ ਕੇ ਤੁਸੀਂ ਆਪਣੀ ਜ਼ਿੰਦਗੀ ਦਾ ਜਿਹੜਾ ਮੁਕਾਮ ਹਾਸਲ ਕਰਨਾ ਹੈ। ਪਰ ਇਹ ਜ਼ਰੂਰੀ ਹੈ ਕਿ ਜੇ ਅਸੀਂ ਡਾਕਟਰ ਬਣੀਏ ਤਾਂ ਧਰਮੀ ਡਾਕਟਰ ਬਣੀਏ, ਜੇ ਅਸੀਂ ਇੰਜੀਨੀਅਰ ਬਣੀਏ ਤਾਂ ਧਰਮੀ ਇੰਜੀਨੀਅਰ ਬਣੀਏ। ਜੇ ਅਸੀਂ ਕੋਈ ਵੀ ਸਮਾਜ ਦੇ ਵਿੱਚ ਜਾਂ ਕਿਸੇ ਵੀ ਖਿੱਤੇ ਵਿੱਚ ਜਾ ਕੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਈਏ, ਤਾਂ ਸਾਡੇ ਅੰਦਰ ਧਰਮ ਦੇ ਸ਼ੁਭ ਗੁਣ ਜ਼ਰੂਰ ਹੋਣ, ਤਾਂ ਜੋ ਅਸੀਂ ਮਨੁੱਖਤਾ ਦਾ ਭਲਾ ਕਰ ਸਕੀਏ, ਪਰਉਪਕਾਰ ਕਰ ਸਕੀਏ। ਤੇ ਸਿਆਣੇ ਕਹਿੰਦੇ ਨੇ ਕਿ ਜੇ ਵਿੱਦਿਆ ਦੇ ਨਾਲ ਨਾਲ ਧਰਮ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਵੇ, ਤਾਂ ਹੀ ਅਸੀਂ ਸਮਾਜ ਨੂੰ ਕੋਈ ਰੋਸ਼ਨੀ ਦੇ ਸਕਦੇ ਹਾਂ, ਤਾਂ ਹੀ ਸਮਾਜ ਦਾ ਭਵਿੱਖ ਜਿਹੜਾ ਉਜਵਲ ਕਰ ਸਕਦੇ ਹਾਂ। ਸੋ ਮੈਂ ਲੰਮਾ ਸਮਾਂ ਨਾ ਜਾਂਦਾ ਹੋਇਆ ਇਹੀ ਅਰਦਾਸ ਬੇਨਤੀ ਕਰਦਾ, ਗੁਰੂ ਸਾਹਿਬ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਬੱਚੇ ਜ਼ਿੰਦਗੀ ਵਿੱਚ ਹੋਰ ਉੱਚਾ ਸੁੱਚਾ ਮੁਕਾਮ ਹਾਸਲ ਕਰਨ, ਆਪਣੇ ਮਾਂ-ਬਾਪ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਤੇ ਖਰੇ ਉਤਰ ਸਕਣ। ਔਰ ਵੱਡੀ ਗੱਲ ਹੈ ਕਿ ਸਾਡੇ ਅੰਦਰ ਨੈਤਿਕ ਜਿਹੜੇ ਕਦਰਾਂ ਕੀਮਤਾਂ ਨੇ ਬੱਚਿਆਂ ਦੇ ਅੰਦਰ ਜ਼ਰੂਰੀ ਹੋਣੀਆਂ ਚਾਹੀਦੀਆਂ।
ਕਿਉਂਕਿ ਜੇ ਬੱਚੇ ਨੇ, ਜੇ ਮਾਂ-ਬਾਪ ਬੱਚੇ ਨੂੰ ਪੜ੍ਹਾਉਂਦਾ ਹੈ ਤੇ ਬੱਚੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਮਾਂ-ਬਾਪ ਦਾ ਸਤਿਕਾਰ ਕਰੇ, ਆਪਣੇ ਟੀਚਰ ਸਾਹਿਬਾਨ ਦਾ ਸਤਿਕਾਰ ਕਰੇ। ਜੇ ਉਹ ਬਚਪਨ ਤੋਂ ਹੀ ਆਪਣੇ ਮਾਂ-ਬਾਪ ਦਾ ਸਤਿਕਾਰ ਕਰਦਾ ਹੈ, ਆਪਣੇ ਟੀਚਰ ਸਾਹਿਬਾਨ ਦਾ ਸਤਿਕਾਰ ਕਰਦਾ ਹੈ, ਤੇ ਮੈਂ ਸਮਝਦਾ ਕਿ ਉਹ ਮਾਂ-ਬਾਪ ਭਾਗਾਂ ਵਾਲੇ ਹੋਣਗੇ ਜਿਨ੍ਹਾਂ ਦਾ ਬੁਢਾਪਾ ਜਿਹੜਾ ਹੈ ਉਹ ਬੱਚੇ ਜਿਹੜੇ ਨੇ ਸੰਭਾਲਣਗੇ ਔਰ ਮਾਂ-ਬਾਪ ਨੂੰ ਇਸ ਗੱਲ ਦੀ ਖੁਸ਼ੀ ਹੋਵੇਗੀ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਇਆ, ਸਮਾਜ ਵਿੱਚ ਚੰਗਾ ਰੁਤਬਾ ਦਵਾਇਆ ਰੁਤਬਾ ਦਵਾਇਆ, ਤੇ ਅੱਜ ਜਿਹੜੇ ਸਾਡੇ ਬੱਚੇ ਨੇ ਸਾਡਾ ਜਿਹੜੀ ਆਪਣੀ ਜ਼ਿੰਮੇਵਾਰੀ ਹੈ ਉਹਨੂੰ ਸੰਭਾਲ ਰਹੇ ਨੇ ਔਰ ਸਾਡੀ ਦੇਖਭਾਲ ਕਰ ਰਹੇ ਨੇ। ਸੋ ਗੁਰੂ ਸਾਹਿਬ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹਨਾਂ ਬੱਚਿਆਂ ਨੂੰ ਜ਼ਿੰਦਗੀ ਦੇ ਜਿਸ ਖੇਤਰ ਵਿੱਚ ਜਾਣਾ ਹੈ ਉਹ ਸਫਲਤਾ ਬਖਸ਼ਣ। ਸੋ ਇੱਕ ਵਾਰ ਫਿਰ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਦੁਨੀਆ ਤੋਂ ਬੱਚਿਆਂ।